Hello everyone, welcome to our channel Accounting ਸਿੱਖੋ ਇਨ ਪੰਜਾਬੀ। ਅੱਜ ਦਾ ਟੌਪਿਕ ਸਾਡਾ ਰਹੇਗਾ ਬਿਜ਼ਨਸ ਕਮਿਊਨੀਕੇਸ਼ਨ ਦਾ ਐਕਸਪਲੇਨੇਸ਼ਨ ਐਂਡ ਉਹਦੇ ਨੇਚਰ ਔਰ ਕਰੈਕਟਰਿਸਟਿਕਸ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਫਰਸਟਲੀ, ਬਿਜ਼ਨਸ ਕਮਿਊਨੀਕੇਸ਼ਨ ਦਾ ਮੀਨਿੰਗ ਕੀ ਹੁੰਦਾ ਹੈ, ਉਹਦੀ ਡੈਫੀਨੇਸ਼ਨ ਕੀ ਹੁੰਦੀ ਹੈ, ਠੀਕ ਆ? Business communication is a process, ਇਹ ਇੱਕ ਪ੍ਰੋਸੈਸ ਆ, in which one person express their thought, ਜਿਹਦੇ ਵਿੱਚ ਕੀ ਆਇਆ, ਇੱਕ ਪਰਸਨ ਆ ਐਕਸਪ੍ਰੈਸ there thoughts, ਮਤਲਬ ਐਕਸਪ੍ਰੈਸ ਕਰਦਾ ਆਪਣੇ ਥਾਟਸ, ਓਪੀਨੀਅਨ, ਮਤਲਬ ਆਪਣੇ ਸੋਚ ਵਿਚਾਰ ਜਾਂ ਆਪਣੇ ਕੋਈ ਰਾਏ ਹੋਗੀ, ਟੂ ਅਨਦਰ ਪਰਸਨ। ਇੱਕ ਪਰਸਨ ਆ ਜਿਹੜਾ ਆਪਣੀ ਥਾਟਸ, ਵਿਚਾਰ ਕੀ ਆ, ਅਨਦਰ ਪਰਸਨ ਨੂੰ ਦੱਸਦਾ ਆ, ਇਨ ਬਿਜ਼ਨਸ ਆਰਗੇਨਾਈਜੇਸ਼ਨ, ਮਤਲਬ ਬਿਜ਼ਨਸ ਫਰਮ ਦੇ ਵਿੱਚ, ਇੱਕ ਕੰਪਨੀ ਦੇ ਵਿੱਚ, for carrying out business activities। ਕਿਸ ਚੀਜ਼ ਲਈ? ਆਪਣੇ ਬਿਜ਼ਨਸ ਐਕਟੀਵਿਟੀਜ਼ ਨੂੰ ਚਲਾਉਣ ਦੇ ਲਈ। ਬਿਜ਼ਨਸ ਕਮਿਊਨੀਕੇਸ਼ਨ ਕੀ ਆ? ਇੱਕ ਪ੍ਰੋਸੈਸ ਆ ਜਿਹੜਾ ਕਿ ਇੱਕ ਪਰਸਨ ਅਨਦਰ ਪਰਸਨ ਨੂੰ ਆਪਣੇ ਥਾਟਸ, ਵਿਚਾਰ ਜਾਂ ਕੁਝ ਵੀ ਆਪਣੀ ਇਨਫੋਰਮੇਸ਼ਨ ਸਾਂਝੀਆਂ ਕਰਦਾ ਆ, ਠੀਕ ਆ? ਕਾਦੇ ਲਈ? ਆਪਣੇ ਬਿਜ਼ਨਸ ਨੂੰ ਰਨ ਆਊਟ ਕਰਨ ਦੇ ਲਈ, ਆਪਣੇ ਬਿਜ਼ਨਸ ਐਕਟੀਵਿਟੀਜ਼ ਨੂੰ ਚਲਾਉਣ ਦੇ ਲਈ। ਫੋਰ ਐਗਜ਼ਾਮਪਲ, ਜਿੱਦਾਂ ਇੱਕ ਪਰਸਨ ਕੋ ਹੈਗੀ ਇਨਫੋਰਮੇਸ਼ਨ, ਠੀਕ ਆ? ਇਨਫੋਰਮੇਸ਼ਨ ਆ, ਜਿਹੜਾ ਸੈਂਡਰ ਆ, ਠੀਕ ਆ, ਉਹ ਇਨਫੋਰਮੇਸ਼ਨ, ਜਿਹੜਾ ਸੈਂਡਰ ਉਹ ਏ ਪਰਸਨ ਆ, ਠੀਕ ਆ, ਰਿਸੀਵਰ ਆ ਜਿਹੜਾ ਬੀ ਪਰਸਨ ਆ। ਜਿਹੜਾ ਸੈਂਡਰ ਆ ਉਹ ਇਨਫੋਰਮੇਸ਼ਨ ਆ ਜਿਹੜੀ ਰਿਸੀਵਰ ਨੂੰ ਦਿੰਦਾ ਆ, ਠੀਕ ਆ? ਤੇ ਜਿਹੜਾ ਰਿਸੀਵਰ ਹੁੰਦਾ ਆ, ਉਹਦੇ ਕੋਲ ਇਨਫੋਰਮੇਸ਼ਨ ਤੇ ਆ ਗਈ ਆ, ਉਹ ਸਾਰੀ ਇਨਫੋਰਮੇਸ਼ਨ ਨੂੰ ਚੈੱਕ ਆਊਟ ਕਰਕੇ, ਉਹਦੇ ਬਾਰੇ ਜਾਣ ਕੇ, ਠੀਕ ਆ, ਕੀ ਆ, ਉਸ ਚੀਜ਼ ਦਾ ਫੀਡਬੈਕ ਆ ਜਿਹੜਾ ਉਹ ਸੈਂਡਰ ਨੂੰ ਵਾਪਸ ਕਰਦਾ ਆ, ਠੀਕ ਆ? ਕਮਿਊਨੀਕੇਸ਼ਨ ਪ੍ਰੋਸੈਸ ਹੋ ਗਈ, ਕਿਉਂਕਿ ਸੈਂਡਰ ਕੋ ਕਿਆ ਸੀ? ਇਨਫੋਰਮੇਸ਼ਨ ਸੀਗੀ, ਠੀਕ ਆ? ਜਿਹੜੀ ਇਨਫੋਰਮੇਸ਼ਨ ਸੈਂਡਰ ਨੇ ਸੀ, ਉਹ ਰਿਸੀਵਰ ਨੂੰ ਰਿਸੀਵਰ ਨੂੰ ਮਿਲੀ ਆ ਜਾਣਕਾਰੀ ਜਿਹੜੀ ਵੀ ਆ, ਠੀਕ ਆ? ਸੈਕਿੰਡ ਪਰਸਨ ਨੂੰ ਮਿਲੀ ਆ। ਸੈਕਿੰਡ ਪਰਸਨ ਨੇ ਜੋ ਵੀ ਮਤਲਬ ਉਹਦੇ ਫੀਡਬੈਕ ਸੀਗਾ, ਠੀਕ ਆ, ਉਹ ਕੀ ਆ, ਸੈਂਡਰ ਨੂੰ ਵਾਪਸ ਕੀਤਾ ਫੀਡਬੈਕ, ਠੀਕ ਆ? ਨੈਕਸਟ ਆਪਾਂ ਦੇਖਦੇ ਹਾਂ ਨੇਚਰ ਔਰ ਕਰੈਕਟਰਿਸਟਿਕਸ ਕੀ ਆ ਬਿਜ਼ਨਸ ਕਮਿਊਨੀਕੇਸ਼ਨ ਦੇ। Communication involves at least two person। Communication ਦੇ ਵਿੱਚ ਕਿਆ ਆ, ਐਟ ਲੀਸਟ ਦੋ ਪਰਸਨ ਕੀ ਆ, ਇਨਵੋਲਵ ਹੋਣੇ ਹੀ ਚਾਹੀਦੇ ਆ, because ਅਗਰ ਜੇ ਦੋ ਪਰਸਨ ਨਹੀਂ ਇਨਵੋਲਵ ਹੋਊਗੇ ਤਾਂ ਕਮਿਊਨੀਕੇਸ਼ਨ ਦਾ ਪ੍ਰੋਸੈਸ ਨਹੀਂ ਚੱਲੂਗਾ, because ਜੇ ਸੈਂਡਰ ਕੋ ਇਨਫੋਰਮੇਸ਼ਨ ਹੈਗੀ ਆ, ਠੀਕ ਆ, ਉਹ ਅੱਗੇ ਕਿਹਨੂੰ ਭੇਜੂਗਾ? ਠੀਕ ਆ? Because ਇਕੱਲਾ ਬੰਦਾ ਹੈ ਜਿਹੜਾ ਉਹ ਬਿਜ਼ਨਸ ਨੂੰ ਨਹੀਂ ਚਲਾ ਸਕਦਾ। ਮੈਸੇਜ is must, ਜਿਹੜਾ ਮੈਸੇਜ ਆ ਉਹ ਜ਼ਰੂਰੀ ਆ, ਠੀਕ ਆ? Communication is a two way process। Communication ਉਹੀ ਗੱਲ ਆ ਗਈ ਕਿ ਦੋ, ਮਤਲਬ ਦੋ ਬੰਦਿਆਂ ਦੇ ਵਿੱਚ ਹੀ ਹੋ ਸਕਦਾ, ਟੂ ਵੇ ਪ੍ਰੋਸੈਸ ਹੁੰਦਾ ਆ। Communication is a continuous process, ਮਤਲਬ ਮਤਲਬ ਲਗਾਤਾਰ ਜਿਹੜੀ ਮੈਸੇਜਿੰਗ ਆ ਚੱਲੀ ਜਾਵੇ, ਹੈ ਨਾ? ਕਮਿਊਨੀਕੇਸ਼ਨ ਦੇ ਉੱਪਰ ਗੱਲ ਗੱਲਬਾਤ ਹੋਈ ਜਾਵੇ ਆਪਣੇ ਬਿਜ਼ਨਸ ਦੇ ਅਕੋਰਡਿੰਗ, ਮਤਲਬ ਇੱਕ ਲਗਾਤਾਰ ਪ੍ਰੋਸੈਸ ਹੋਣਾ ਚਾਹੀਦਾ ਇਹਦੇ ਵਿੱਚ।
Communication may be written. Communication ਕਿਆ ਆ? ਲਿਖਤ ਰੂਪ ਤੇ ਵੀ ਹੋ ਸਕਦੀ ਆ, ਔਰਲ ਵੀ ਹੋ ਸਕਦੀ ਆ, ਬੋਲ ਕੇ ਵੀ ਹੋ ਸਕਦੀ ਆ ਤੇ ਗੈਸਚਰ ਮੋਡ ਤੇ ਵੀ ਹੋ ਸਕਦੀ। ਗੈਸਚਰ ਮੀਨਸ ਤੁਹਾਡੀ ਬੋਡੀ ਲੈਂਗੁਏਜ ਦੇ ਅਕੋਰਡਿੰਗ। ਠੀਕ ਆ ਜੀ, ਅੱਜ ਦਾ ਟੌਪਿਕ ਸਾਡਾ ਇੰਨਾ ਹੀ ਸੀਗਾ ਬਿਜ਼ਨਸ ਕਮਿਊਨੀਕੇਸ਼ਨ ਦਾ। ਠੀਕ ਆ, ਕਿ ਬਿਜ਼ਨਸ ਕਮਿਊਨੀਕੇਸ਼ਨ ਕੀ ਆ, ਉਹਦੇ ਨੇਚਰ ਔਰ ਕਰੈਕਟਰਿਸਟਿਕਸ। Thank you everyone.